CYSS ਜਿੰਦਾਬਾਦ! CYSS ਜਿੰਦਾਬਾਦ! ਪਾਰਟੀ ਜਿੰਦਾਬਾਦ! ਆਮ ਆਦਮੀ ਪਾਰਟੀ ਜਿੰਦਾਬਾਦ! ਮੰਥਨ ਪ੍ਰਧਾਨ ਜਿੰਦਾਬਾਦ! ਮੰਥਨ ਪ੍ਰਧਾਨ ਜਿੰਦਾਬਾਦ! ਪ੍ਰਧਾਨ ਜਿੰਦਾਬਾਦ! ਵਿਭੂਤੀ ਸ਼ਰਮਾ ਜੀ ਜਿੰਦਾਬਾਦ! ਵਿਭੂਤੀ ਸ਼ਰਮਾ ਜੀ ਜਿੰਦਾਬਾਦ!
ਅੱਜ ਵੈਸੇ ਤਾਂ ਸਾਡੀ ਪਾਰਟੀ ਹਮੇਸ਼ਾ ਯੁਵਾਵਾਂ ਨੂੰ ਆਪਣੇ ਸਾਥ ਲੈ ਕੇ ਚੱਲਦੀ ਹੈ। ਅੱਜ ਅਸੀਂ ਪਠਾਨਕੋਟ A.B college ਦੇ ਵਿੱਚ ਯੂਥ ਦੇ ਵਿੱਚੋਂ CYSS ਦੇ ਸਾਡੇ ਦੋ ਲੜਕੇ ਜਿਹੜੇ ਉਹ ਚੁਣੇ ਆ, ਪ੍ਰਧਾਨ ਜੀ ਸਾਡੇ ਮੰਥਨ ਜੀ ਔਰ ਇਹ ਵਿਨੇ ਜੀ, ਇਹ ਦੋ ਜਿਹੜੇ ਆਪਣੇ ਸਟੂਡੈਂਟ ਹੈ A.B. College ਦੇ, ਅੱਜ ਇਹਨਾਂ ਨੂੰ ਅਸੀਂ CYSS ਦਾ ਪ੍ਰਧਾਨ ਔਰ ਵਾਈਸ ਪ੍ਰਧਾਨ ਨਿਯੁਕਤ ਕੀਤਾ ਹੈ। ਔਰ ਇਹਨਾਂ ਕੋਲੋਂ ਇਹ ਆਸ ਕਰਦੇ ਹਾਂ ਕਿ ਯੂਥ ਹਮੇਸ਼ਾ ਇਸ ਦੇਸ਼ ਦਾ ਜਿਹੜਾ ਆ ਉਹ ਭਵਿੱਖ ਹੈ, ਤਾਂ ਕਿ ਇਹ ਲੋਕ ਜਿਹੜੇ ਅੱਗੇ ਆਉਣ ਔਰ ਅੱਗੇ ਆ ਕੇ ਅੱਛੇ ਕੰਮਾਂ ਵਾਸਤੇ ਜਿਹੜਾ ਆ ਉਹ, ਜਿਸ ਤਰੀਕੇ ਦੇ ਨਾਲ ਅੱਜ ਕੱਲ੍ਹ ਯੂਥ ਦੇ ਵਿੱਚ ਇੱਕ ਨਸ਼ੇ ਦੀ ਆਦਤਾਂ ਔਰ ਦੂਸਰੀਆਂ ਆਦਤਾਂ ਜਿਹੜੀਆਂ ਪੈ ਗਈਆਂ ਨੇ, ਔਰ ਮੇਰੇ ਖਿਆਲ ਦੇ ਵਿੱਚ ਸਮਾਜ ਨੂੰ ਅਗਰ ਸੁਧਾਰਨਾ ਹੈ ਤੇ ਯੂਥ ਤੋਂ ਹੀ ਸ਼ੁਰੂਆਤ ਕਰਨੀ ਚਾਹੀਦੀ ਹੈ, ਕਿਉਂਕਿ ਇਹੋ ਹੀ ਯੂਥ ਹੈ ਜਿਹੜਾ ਜਿਹਨੇ ਆਉਣ ਵਾਲਾ ਜਿਹੜਾ ਫਿਊਚਰ ਹੈ ਸਾਡੇ ਦੇਸ਼ ਦਾ। ਸੋ ਮੈਨੂੰ ਬੜਾ ਅੱਛਾ ਲੱਗਿਆ ਕਿ ਅੱਜ ਇਹ ਸਾਡੇ ਨਾਲ ਜੁੜੇ ਆ ਦੋਨੋਂ ਬੱਚੇ, ਔਰ ਮੈਂ ਆਸ ਕਰਦਾ ਕਿ ਹਮੇਸ਼ਾ ਚੰਗੇ ਕੰਮ ਕਰਨਗੇ ਔਰ ਚੰਗੇ ਕੰਮਾਂ ਵਾਸਤੇ ਅਸੀਂ ਹਮੇਸ਼ਾ ਇਹਨਾਂ ਦੇ ਨਾਲ ਜਿਹੜੇ ਖੜ੍ਹੇ ਹਾਂ ਔਰ ਅੱਛਾ ਕੰਮ ਕਰਨ, ਸਮਾਜ ਦੇ ਵਿੱਚ ਇੱਕ ਵਧੀਆ ਵਾਤਾਵਰਨ ਜਿਹੜਾ ਆ ਉਹ ਪੈਦਾ ਕਰਨ। ਜਿਹੜਾ ਯੂਥ ਜਿਹੜਾ ਨਸ਼ਿਆਂ ਵਾਲੇ ਪਾਸੇ ਜਾ ਰਿਹਾ ਹੈ, ਉਹ ਸਾਰੇ ਯੂਥ ਨੂੰ ਇਹ, ਕਿਉਂਕਿ ਇਹਨਾਂ ਦਾ ਆਪਸ ਦੇ ਵਿੱਚ ਇੱਕ ਤਾਲਮੇਲ ਹੁੰਦਾ ਯੂਥ ਦਾ, ਇਹ ਇੱਕ ਦੂਜੇ ਨੂੰ ਸਮਝਾ ਸਕਦੇ ਆ ਕਿ ਇਹ ਜਿਹੜਾ ਕੰਮ ਜਿਹੜਾ ਹੈ ਉਹ ਗਲਤ ਰਾਹ ਤੇ ਆਪਾਂ ਨਹੀਂ ਜਾਣਾ, ਅਸੀਂ ਚੰਗੇ ਕੰਮ ਕਰਨੇ ਆ। ਔਰ ਸਾਡੀ ਆਮ ਆਦਮੀ ਪਾਰਟੀ ਹਮੇਸ਼ਾ ਯੁਵਾਵਾਂ ਨਾਲ ਲੈ ਕੇ ਚੱਲਦੀ ਹੈ। ਆਉਣ ਵਾਲੇ ਤੁਸੀਂ ਦੇਖਿਆ ਹੋਣਾ ਕਿ ਸਾਡੇ ਜਿੰਨੇ ਵੀ ਚੁਣਾਵ ਹੋਏ ਆ, ਚਾਹੇ ਉਹ ਵਿਧਾਇਕ ਨੇ, ਚਾਹੇ ਉਹ ਮੈਂਬਰ ਪਾਰਲੀਮੈਂਟ ਬਣੇ ਨੇ, ਉਹ ਜ਼ਿਆਦਾਤਰ ਜਿਹੜਾ ਹੈ 60-65% ਜਿਹੜਾ ਯੁਵਾ ਜਿਹੜਾ ਹੈ ਉਹ ਉਹਦੇ ਵਿੱਚ ਹਿੱਸਾ ਲੈਂਦੇ ਨੇ। ਸੋ ਮੈਂ ਇਹਨਾਂ ਨੂੰ ਇਹ ਅੱਜ ਵਧਾਈ ਵੀ ਦਿੰਦਾ ਔਰ ਇਹਨਾਂ ਨੂੰ ਇੱਕ ਤਾਕੀਦ ਵੀ ਕਰਨਾ ਕਿ ਤੁਸੀਂ ਹਮੇਸ਼ਾ ਜਿਹੜਾ ਹੈ ਉਹ ਚੰਗੇ ਕੰਮ ਕਰੋ ਔਰ ਅਰਵਿੰਦ ਕੇਜਰੀਵਾਲ ਜੀ ਦੀ ਜਿਹੜੀ ਸੋਚ ਹੈ, ਉਸ ਸੋਚ ਦੇ ਮੁਤਾਬਕ ਜਿਹੜਾ ਹੈ ਅਸੀਂ ਕੰਮ ਕਰਨਾ ਹੈ, ਪੂਰੇ ਦੇਸ਼ ਦੇ ਵਿੱਚ ਕੰਮ ਕਰਨਾ ਹੈ। ਅੱਜ ਕੇਜਰੀਵਾਲ ਸਾਹਿਬ ਨੂੰ BJP ਨੇ ਉੱਥੇ ਦਿੱਲੀ ਜੇਲ੍ਹ ਦੇ ਵਿੱਚ ਜਿਹੜਾ ਹੈ ਉਹ ਕੈਦ ਕੀਤਾ ਹੋਇਆ, ਲੇਕਿਨ ਉਹ ਸੱਚਾਈ ਹੈ, ਸੱਚਾਈ ਨੂੰ ਜ਼ਿਆਦਾ ਦੇਰ ਉਹ ਕੈਦ ਨਹੀਂ ਕਰ ਸਕਦੇ। ਆਉਣ ਵਾਲੇ ਸਮੇਂ ਦੇ ਵਿੱਚ ਕੇਜਰੀਵਾਲ ਜੀ ਜਿਹੜੇ ਉਹ ਬਾਹਰ ਨਿਕਲਣਗੇ ਔਰ ਉਸੇ ਤਰ੍ਹਾਂ ਜਿਸ ਤਰ੍ਹਾਂ ਉਹ ਪਹਿਲੇ ਕੰਮ ਕਰਦੇ ਸੀਗੇ, ਉਸੇ ਤਰ੍ਹਾਂ ਕੰਮ ਕਰਨਗੇ। ਅਸੀਂ ਹਮੇਸ਼ਾ ਕੇਜਰੀਵਾਲ ਸਾਹਿਬ ਦੇ ਨਾਲ ਹਾਂ ਔਰ ਉਹਨਾਂ ਦੀ ਜਿਹੜੀ ਸੋਚ ਹੈ ਉਹਦੇ ਤੇ ਆਪਣਾ ਸਾਰੇ ਜਿੰਨੇ ਵੀ ਲੋਕ ਹੈ ਅੱਜ ਕੇਜਰੀਵਾਲ ਸਾਹਿਬ ਦਾ ਜਿਹੜਾ ਉਹਨਾਂ ਦਾ ਜੋ ਉਹ ਸਾਨੂੰ ਦੱਸਦੇ ਨੇ, ਜੋ ਉਹਨਾਂ ਦੀਆਂ ਗਾਈਡਲਾਈਨਸ ਆਉਂਦੀਆਂ ਨੇ ਸਾਨੂੰ, ਅਸੀਂ ਉਸ ਮੁਤਾਬਕ ਜਿਹੜਾ ਉਹ ਕੰਮ ਕਰਦੇ ਹਾਂ।
ਮੈਂ ਅਮਿਤ ਠਾਕੁਰ, CYSS ਦਾ ਜ਼ਿਲ੍ਹਾ ਯੂਥ ਪ੍ਰਧਾਨ ਆ। ਅੱਜ ਆਪਾਂ ਇੱਥੇ AB college ਦੇ ਵਿੱਚ ਆਏ ਦੇ ਸੀ। ਇੱਥੇ ਆਪਾਂ ਦੋ ਪ੍ਰਧਾਨ ਲਾਏ ਆ, ਇੱਕ ਵਾਈਸ ਪ੍ਰਧਾਨ ਤੇ ਇੱਕ ਪ੍ਰਧਾਨ ਆਪਣਾ ਮੰਥਨ ਲਾਇਆ। ਮੁੰਡਾ ਵਿਨੇ ਆਪਾਂ ਵਾਈਸ ਪ੍ਰਧਾਨ ਲਾਇਆ। ਇਹ ਇੱਥੇ AB college ਦੇ ਵਿੱਚ ਆਪਣੇ ਛਾਤਰਾਂ ਨੂੰ, ਜਿੱਦਾਂ ਕਿ ਆਪਣੀ CYSS ਦੀ ਜੋ ਸੋਚ ਹੈ, ਉਸ ਹਿਸਾਬ ਦੇ ਨਾਲ, ਇਹ ਗਾਈਡਲਾਈਨ ਦੇ ਨਾਲ, ਆਪਣੇ ਛਾਤਰਾਂ ਦੇ ਨਾਲ ਚੱਲਣਗੇ। ਤੇ ਅੱਗੇ ਯੂਥ ਨੂੰ ਆਪਾਂ ਇਹੀ ਮੈਸੇਜ ਦੇਣਾ ਚਾਹੁੰਦੇ ਹਾਂ ਕਿ ਨਸ਼ੇ ਤੋਂ ਦੂਰ ਰਹਿਣ, ਆਪਣੀ ਪੜ੍ਹਾਈ ਵੱਲ ਧਿਆਨ ਦੇਣ ਤੇ ਜ਼ਿਆਦਾ ਤੋਂ ਜ਼ਿਆਦਾ ਅੱਗੇ ਤਰੱਕੀਆਂ ਕਰਨ।
ਅੱਜ AB college ਦਾ ਤੁਸੀਂ ਵੈਸੇ ਸਾਡੇ ਸੀਨੀਅਰਸ ਵਿਭੂਤੀ ਜੀ ਨੇ ਵੀ ਦੱਸਿਆ ਔਰ ਅਮਿਤ ਠਾਕੁਰ ਜਿਹੜੇ ਸਾਡੇ CYSS ਦੇ ਜ਼ਿਲ੍ਹੇ ਇੰਚਾਰਜ ਵੀ ਨੇ ਔਰ ਯੂਥ ਦੇ ਹਲਕਾ ਕੋਆਰਡੀਨੇਟਰ ਵੀ ਨੇ ਪਠਾਨਕੋਟ ਦੇ, ਤਾਂ ਬਹੁਤ ਅੱਛਾ ਲੱਗਦਾ ਜਿਸ ਵਕਤ ਜਿਹੜਾ ਯੂਥ ਹੈਗਾ ਉਹ ਪਾਰਟੀ ਨਾਲ ਜੁੜਦਾ ਹੈ। ਭਗਵੰਤ ਮਾਨ ਸਾਹਿਬ ਦੀ ਜਿਹੜੀ ਤੁਹਾਨੂੰ ਪਤਾ ਜਿਹੜੀ ਸਾਡੇ CM ਸਾਹਿਬ ਨੇ, ਕੇਜਰੀਵਾਲ ਸਾਹਿਬ ਸਾਡੇ ਸੁਪਰੀਮੋ, ਉਹਨਾਂ ਨੇ ਇਹਦੀ CYSS ਦਾ ਜਿਹੜਾ ਗਠਨ 2014 ਦੇ ਵਿੱਚ ਇਹ ਚੀਜ਼ ਕੀਤੀ ਸੀ ਔਰ ਉਹਨਾਂ ਦਾ ਮੇਨ ਲਕਸ਼ ਇਹੀ ਹੈ ਕਿਉਂਕਿ ਯੂਥ ਜਿਹੜਾ ਹੈਗਾ ਉਹ ਆਪਣੀ ਜਿਹੜੀ ਹੈਗੀ ਆ ਆਵਾਜ਼ ਜਿਹੜੀ ਹੈਗੀ ਆ ਬੁਲੰਦ ਕਰੇ ਔਰ ਆਪਣੀ ਜਿਹੜੀ ਲੋਕਾਂ ਦੇ ਹਿੱਤ ਦੀ ਆਵਾਜ਼ ਚੁੱਕੇ, ਕਿਉਂਕਿ ਕਾਲਜ ਦੇ ਜਿਹੜੇ ਬੱਚੇ ਨੇ, ਮੰਥਨ, ਆਪਾਂ ਸਾਰੇ ਮੰਥਨ, ਵਿਨੇ, ਸਾਰਿਆਂ ਨੂੰ ਮੁਬਾਰਕਬਾਦ ਵੀ ਦਿੰਦੇ ਆ ਕਿ ਤੁਸੀਂ ਐਗਜ਼ੈਕਟਲੀ ਇੱਕ ਬਹੁਤ ਵੱਡੀ ਜ਼ਿੰਮੇਵਾਰੀ ਹੈ ਕਿ ਇੱਕ ਤੇ ਯੰਗਸਟਰ ਨੂੰ ਨਾਲ ਲੈ ਕੇ ਚਲੋ, ਜਿਹੜੀਆਂ ਤੁਹਾਡੀ ਕਾਲਜ ਦੇ ਵਿੱਚ ਜਿਹੜੀਆਂ ਤੁਹਾਨੂੰ ਪਰੇਸ਼ਾਨੀਆਂ ਨੇ ਉਹ ਤੁਸੀਂ ਸਾਡੇ ਤੱਕ ਪਹੁੰਚਾਓ। ਵਿਭੂਤੀ ਜੀ ਸਾਡੇ ਇੱਥੇ ਲੀਡਰ ਨੇ ਪਠਾਨਕੋਟ ਦੇ ਵਿੱਚ, ਆਪਾਂ ਉਹਨਾਂ ਤੱਕ ਲੈ ਕੇ ਜਾਵਾਂਗੇ, ਸਟੇਟ ਦੇ ਵਿੱਚ ਅੱਗੇ ਲੈ ਕੇ ਜਾਵਾਂਗੇ। ਕੋਈ ਵੀ ਪ੍ਰੋਬਲਮ ਨੇ ਜਿਹੜੀ ਸਟੂਡੈਂਟ ਨੂੰ ਆਉਂਦੀ ਹੈ ਉਹਨਾਂ ਤੱਕ ਆਉਣ ਔਰ ਜਿਹੜੇ ਹੈਗੇ ਆ ਅੱਗੇ ਕੋਈ ਬਲੱਡ ਡੋਨੇਸ਼ਨ ਦੇ ਕੈਂਪ ਹੋਣਗੇ, ਕੋਈ ਨਸ਼ਾ ਜਿਹੜੀ ਹੈਗੇ ਆ ਉਹਦੇ ਸੈਮੀਨਾਰ ਜਿਹੜੇ ਹੁੰਦੇ ਨੇ ਨਸ਼ਾ ਮੁਕਤੀ ਦੇ, ਉਹ ਵੀ ਆਪਾਂ ਇੱਥੇ ਕਰਾਵਾਂਗੇ ਕਿ ਐਕਚੁਅਲੀ ਸਾਡਾ ਯੰਗਸਟਰ ਇੱਕ ਅੱਛੀ ਸੋਚ ਦੇ ਵਿੱਚ ਆਏ, ਕਿਉਂਕਿ ਭਗਵੰਤ ਮਾਨ ਸਾਹਿਬ ਨੇ ਕਿਹਾ ਕਿ ਪਿਆਰ ਮੁਹੱਬਤ ਦੀ ਰਾਜਨੀਤੀ ਹੋਣੀ ਚਾਹੀਦੀ, ਉਹੀ ਸਾਡੀ ਆਮ ਆਦਮੀ ਪਾਰਟੀ ਕਰਦੀ ਹੈ। ਆਮ ਆਦਮੀ ਪਾਰਟੀ ਜ਼ਿੰਦਾਬਾਦ, CYSS ਜ਼ਿੰਦਾਬਾਦ, ਵਿਭੂਤੀ ਸ਼ਰਮਾ ਜੀ ਜ਼ਿੰਦਾਬਾਦ। ਔਰ ਸਾਰੇ ਜਿਹੜੇ ਵੀਰ ਸਾਰੇ ਆਏ ਨੇ, ਸਾਰਿਆਂ ਦਾ ਦਿਲ ਦੀ ਗਹਿਰਾਈ ਤੋਂ ਧੰਨਵਾਦ ਕਰਦੇ ਹਾਂ। ਜਿੰਨੇ ਵੀ ਇੰਨਾ ਵਧੀਆ ਇਕੱਠ ਜਿਹੜਾ ਮੁੰਡਿਆਂ ਨੇ ਇੱਥੇ ਕੀਤਾ ਹੈਗਾ, ਮੰਥਨ ਨੇ, ਵਿਨੇ ਨੇ, ਤੁਸ਼ਾਰ ਨੇ, ਸਾਰੀ ਟੀਮ ਦਾ ਆਪਾਂ ਦਿਲ ਦੀ ਗਹਿਰਾਈ ਤੋਂ ਧੰਨਵਾਦ ਕਰਦੇ ਹਾਂ ਜੀ। ਜੈ ਹਿੰਦ, ਜੈ ਭਾਰਤ।
AB college का यहाँ पे पार्टी प्रेसिडेंट CYSS की तरफ से अनाउंस किया गया आज। तो मैं हमारे सीनियर्स जितने हैं उनका बहुत बहुत thank you करना चाहूँगा। रमी भैया जी, अभी भैया जी, विभूति अंकल जी, सबका हम बेसिक हमारा जो रोल मॉडल रहेगा कि गाइडेंस, जो स्टूडेंट्स इस टाइम पे गलत गाइडेंस की तरफ जा रहे हैं, जैसे कि नशा हो गया, एंड अगर कॉलेज आ रहे हैं तो कॉलेज नहीं आ रहे हैं, जस्ट लाइक क्लासेस नहीं लगा रहे, टाइम स्पेंड कर रहे हैं, कहीं बंक कर रहे हैं, उनको एक तरह से गाइडेंस देना, कैंपेन्स लगाना इस तरीके के कि उनको नॉलेज मिले एंड एक राइट गाइडेंस मिले। हर एक फैमिली में कई बार गाइडेंस करेक्ट नहीं होती, लेकिन जब एक यूथ यूथ से मिलता है, वहाँ से जब वो गाइडेंस पिक करता है, वो सबसे फास्ट करता है, क्योंकि जो एक आइडियोलॉजी, जो लेवल होता है, वो सिमिलर हो जाता है। तो बेसिकली हमारा यही कैंपेन रहेगा कि हम लोग साथ में चलें, सारे यूथ को साथ में लेके चलें। CYSS जिंदाबाद! CYSS जिंदाबाद!